ਕਮੇਡੀ ਸੀਗੀ, ਦੇਖ ਕੇ ਹਾਸਾ ਆਉਂਦਾ ਸੀ। ਸਾਰੀ ਫਿਲਮ 'ਚ ਆਪਾਂ ਹੱਸੇ ਕਿਉਂਕਿ ਸਾਰੇ ਕਰੈਕਟਰ ਕਮੇਡੀ ਵਾਲੇ ਸੀਗੇ ਤੇ ਸਟੋਰੀ ਵੀ ਵਧੀਆ, ਸਭ ਤੋਂ ਡਿਫਰੈਂਟ ਸਟੋਰੀ ਸੀਗੀ ਜੀ।
ਬਹੁਤ ਅੱਛੀ, ਬਹੁਤ ਬਹੁਤ ਅੱਛੀ।
ਕੀ ਲੱਗਿਆ ਮੂਵੀ 'ਚ ਵਧੀਆ?
ਸਭ ਕੁਛ।
ਕੋਈ ਮਾੜਾ ਮੈਨੂੰ ਕਹੇ ਮੈਂ ਲੈਣਾ ਗੱਲਾਂ, ਯਾਰ ਸਾਰੇ ਮੈਨੂੰ ਕਹਿਣ ਕੁਝ ਖਾਇਆ ਪੀਆ ਕਰ, ਹੁਣ ਮੈਂ ਕੀ ਕਰਾਂ ਨਿੰਬੂ ਪਾਣੀ ਪੀ ਮਰਾਂ। ਤਿੰਨ ਦਿਨ ਪੂਰੇ ਜਿੰਮ ਵੀ ਸੀ ਗਿਆ, ਖਾਦੇ ਵੀ ਸੀ ਕੇਲੇ, ਪਰ ਫਰਕ ਨਹੀਂ ਪਿਆ। ਮੇਰੇ ਉੱਤੇ ਲੋਕ ਰਹਿੰਦੇ ਹੱਸਦੇ, ਮੋਟਾ ਕਿਵੇਂ ਹੋਵਾਂ ਡਾਕਟਰਾਂ ਦਵਾਈ ਕੋਈ ਦੱਸ ਦੇ। ਕਹਿੰਦਾ ਜਦੋਂ ਮਿੱਟੀ ਨਾਲ ਖੇਡਦੇ ਸੀ ਪੈਂਦੀਆਂ ਸੀ ਗਾਲਾਂ, ਬੇਬੇ ਆਖਦੀ ਹੁੰਦੀ ਸੀ ਪੁੱਤਾ ਹੁਣ ਤਾਂ ਤੂੰ ਨਹਾ ਲੈ। ਤਿੰਨਾਂ ਕੁੜੀਆਂ ਦੇ ਵਿੱਚ ਸੋਹਣੀ ਲੱਗਦੀ ਸੀ ਗਬਲੀ, ਕਹਿੰਦੀ ਸੋਹਣਾ ਬਹੁਤ ਨਹੀਂ ਲੱਗਦਾ ਫੇਸ ਉੱਤੇ ਲਾਇਆ ਕਰ ਫੇਅਰ ਐਂਡ ਲਵਲੀ।
ਹੋਰ ਬਾਈ ਕਿੱਦਾਂ ਲੱਗੀ ਫਿਲਮ?
ਵਧੀਆ ਜੀ, ਵਧੀਆ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਯਾਰ ਸਭ ਤੋਂ ਪਹਿਲਾਂ ਤਾਂ ਯਾਰ ਤੇਰੇ ਹੇਅਰ ਸਟਾਈਲ ਤੇ ਤੇਰੀ ਕੀ ਬਾਤ ਹੈ।
ਠੀਕ ਹੈ, ਹੋਰ ਠੀਕ ਹੋ ਭਾਜੀ ਤੁਸੀਂ? ਸਹੀ ਹੈ, ਵਧੀਆ ਫਿਲਮ ਵਧੀਆ ਸੀਗਾ, ਮਤਲਬ ਕਮੇਡੀ ਸੀਗੀ, ਦੇਖ ਕੇ ਹਾਸਾ ਆਉਂਦਾ ਸੀ।
ਬਸ
ਸਾਰੀ ਫਿਲਮ 'ਚ ਆਪਾਂ ਹੱਸੇ ਕਿਉਂਕਿ ਸਾਰੇ ਕਰੈਕਟਰ ਕਮੇਡੀ ਵਾਲੇ ਸੀਗੇ ਤੇ ਸਟੋਰੀ ਵੀ ਵਧੀਆ, ਸਭ ਤੋਂ ਡਿਫਰੈਂਟ ਸਟੋਰੀ ਸੀਗੀ ਜੀ।
ਪਹਿਲਾਂ ਕਮੇਡੀਅਨ ਲੱਗ ਰਹੇ ਹੋ।
ਹਾਂਜੀ ਹਾਂਜੀ, ਮੈਂ ਵੀ ਥੋੜ੍ਹੀ ਬਹੁਤੀ ਕਮੇਡੀ ਕਰ ਲਈ ਜੀ, ਵੀਡੀਓ ਬੜੀ ਬਣਾ ਲਈ ਦੀ।
ਕੀ ਰਾਜ ਕੀ ਆ ਆਪਣੀ ਸਿਹਤ ਦਾ?
ਸਿਹਤ ਹੀ, ਖਾਣਾ ਪੀਣਾ ਤਾਂ ਬਹੁਤ ਕੁਛ, ਪਰ ਲੱਗਦਾ ਨਹੀਂ ਮੈਨੂੰ ਜੀ। ਹੈਂ ਤੇ
ਨਹੀਂ, ਚੰਗੀ ਗੱਲ ਹੈ ਵੈਸੇ, ਬੰਦਾ ਪਤਲਾ ਹੀ ਹੋਣਾ ਚਾਹੀਦਾ ਹੈ।
ਨਹੀਂ, ਮੈਂ ਉਹ ਜ਼ਿਆਦਾ ਪਤਾ ਲਵਾਂ ਜੀ। ਹਾਂ, ਮਤਲਬ ਠੀਕ ਆ, ਮਤਲਬ ਹੁਣ ਚੱਲੀ ਜਾਂਦਾ ਇੱਦਾਂ ਹੀ, ਪਸੰਦ ਕਰਦੇ ਆ ਲੋਕ ਜੀ।
ਤੇ ਕੋਈ ਅੱਛਾ ਫਿਲਮਾਂ ਦਾ ਕੰਮ ਕਰਨਾ ਚਾਹੁੰਦੇ ਹੋ?
ਨਹੀਂ, ਫਿਲਮਾਂ ਨਹੀਂ, ਬਸ ਥੋੜ੍ਹੇ ਕਮੇਡੀ ਕਮੇਡੀ ਗਾਣੇ ਕਰਦੇ ਸੀ। ਮੈਂ ਆਪਣੇ ਗਾਣਾ ਸਰੀਰ 'ਤੇ ਹੀ ਲਿਖਿਆ ਸੀਗਾ ਗਾਣਾ ਜੀ ਉਹ। ਹਾਂਜੀ, ਉਹਦਾ ਇਹ ਕਹਿੰਦਾ ਕੋਈ ਮਾੜਾ ਮੈਨੂੰ ਕਹੇ ਮੈਂ ਲੈਣਾ ਗੱਲਾਂ, ਯਾਰ ਸਾਰੇ ਮੈਨੂੰ ਕਹਿਣ ਕੁਝ ਖਾਇਆ ਪੀਆ ਕਰ, ਹੁਣ ਮੈਂ ਕੀ ਕਰਾਂ ਨਿੰਬੂ ਪਾਣੀ ਪੀ ਮਰਾਂ। ਤਿੰਨ ਅੱਛਾ ਕਰ ਕੋਈ ਮਾੜਾ ਮੈਨੂੰ ਕਹੇ ਮੈਂ ਲੈਣਾ ਗੱਲਾਂ, ਯਾਰ ਸਾਰੇ ਮੈਨੂੰ ਕਹਿਣ ਕੁਝ ਖਾਇਆ ਪੀਆ ਕਰ, ਹੁਣ ਮੈਂ ਕੀ ਕਰਾਂ ਨਿੰਬੂ ਪਾਣੀ ਪੀ ਮਰਾਂ।
ਨਹੀਂ, ਮਾੜਾ ਉਹ ਕਰੋ ਨਾ, ਸਟਾਈਲ ਸ਼ੁਰੂ ਕਰੋ, ਖੋਲ ਕੇ ਕਰੋ ਯਾਰ ਪੂਰਾ, ਹੈ ਕਿਹੜੀ ਗੱਲ ਹੈ।
ਤਿੰਨ ਦਿਨ ਪੂਰੇ ਜਿੰਮ ਵੀ ਸੀ ਗਿਆ, ਖਾਦੇ ਵੀ ਸੀ ਕੇਲੇ, ਪਰ ਫਰਕ ਨਹੀਂ ਪਿਆ। ਮੇਰੇ ਉੱਤੇ ਲੋਕ ਰਹਿੰਦੇ ਹੱਸਦੇ, ਮੋਟਾ ਕਿਵੇਂ ਹੋਵਾਂ ਡਾਕਟਰਾਂ ਦਵਾਈ ਕੋਈ ਦੱਸ ਦੇ। ਇੱਕ ਗੱਲ ਮੈਨੂੰ ਤੋੜ ਤੋੜ ਖਾਂਦੀ, ਲੈਣ ਜਾਵਾਂ ਕੱਪੜੇ ਫਿਟਿੰਗ ਨਹੀਂ ਆਉਂਦੀ। ਲੋਕਾਂ ਦੀਆਂ ਗੱਲਾਂ ਸੁਣ ਅੱਕਿਆ ਪਿਆ, ਮੋਟਾ ਨਹੀਂ ਮੈਂ ਹੋਇਆ ਖਾ ਖਾ ਕੇ ਥੱਕਿਆ ਪਿਆ। ਹੁਣ ਲੋਕਾਂ ਦੇ ਮੂੰਹਾਂ ਨੂੰ ਪਾਵਾਂ ਕਿਵੇਂ ਛਿੱਕਲੀ, ਆਵੇ ਜਦੋਂ ਨੇਰੀ ਕਹਿੰਦੇ ਘਰੋਂ ਨਾ ਤੂੰ ਨਿਕਲੀ। ਸਲਿਮ ਹੋਣ ਪਿੱਛੇ ਇੱਕ ਹੋਰ ਗੱਲ ਦੱਬੀ, ਹੋ ਗਿਆ ਸੀ ਐਕਸੀਡੈਂਟ, ਲੱਤ ਟੁੱਟ ਗਈ ਸੀ ਖੱਬੀ, ਮਾਰੀ ਪਿੱਪਲ ਤੋਂ ਛਾਲ ਬਾਂਹ ਟੁੱਟ ਗਈ ਸੱਜੀ। ਕਹਿੰਦੇ ਜਾਨ ਨਾ ਪ੍ਰਾਣ ਲੋਕ ਤਾਨੇ ਮਾਰਦੇ, ਇੱਕ ਗੱਲ ਦੱਸਾਂ ਫੈਨ ਬੜੇ ਯਾਰ ਦੇ। ਗੱਲ ਟੂ the point ਵੇਚਦਾ ਨਹੀਂ ਗਾਜਰਾਂ, ਨਾਮ ਹੈ ਪ੍ਰਭ ਪਿੰਡ ਸੋਧਾ ਮਾਜਰਾ। ਪਸੰਦ ਆ cycle I don't like car, ਪੈਂਤੀ ਚਾਲੀ ਕਿਲੋ ਤੋਂ ਵੱਧ ਦਾ ਨਹੀਂ ਭਾਰ।
ਦੂਜਾ ਨਹੀਂ ਆ, ਦੂਜਾ ਇਹਦਾ ਉੱਥੇ ਹੀ ਆ। ਉਹ ਭਰਾਵੋ, ਉਹ ਐਕਟਿੰਗ ਚੱਲ ਰਹੀ ਸੀ, ਤੁਸੀਂ ਵਿੱਚ ਐਕਟਿੰਗ ਖਰਾਬ ਕਰਤੀ ਯਾਰ।
ਹਾਂਜੀ ਹਾਂਜੀ, ਤੇ ਇਹ ਲਿਖਿਆ ਸੀਗਾ ਆਪਣੇ ਸਰੀਰ ਤੇ, ਤੇ ਕਾਫੀ ਜਣੇ ਪਸੰਦ ਕੀਤਾ ਸੀਗਾ ਜੀ।
ਲੈ ਇਹ ਮੈਨੂੰ ਤੇਰੇ ਦੁਸ਼ਮਣ ਹੀ ਲੱਗਦੇ ਪੈਂਦੇ ਜਿਹੜੇ।
ਉਹ ਨਹੀਂ, ਫੋਨ ਉੱਪਰ ਛੱਡਿਆ ਤਾਂ ਕਰਕੇ। ਹਾਂਜੀ ਹਾਂਜੀ ਹਾਂਜੀ,
ਫੋਨ ਆਇਆ, ਤੁਹਾਡਾ ਫੋਨ ਰਹਿ ਗਿਆ।
ਜੇ ਲੈ ਆਓ ਤੁਸੀਂ ਜਾ ਕੇ ਲੈ ਆਓ ਫੋਨ।
ਹਾਂ,
ਫਿਲਮ ਦੇ ਚੱਕਰ 'ਚ ਨਾ ਤੂੰ ਆਪਣਾ ਵੀ ਕੰਮ ਕਰਾ ਲੈਣਾ।
ਬਚਾ ਬਚਾਅ ਹੋ ਗਿਆ, ਇੱਕ ਇੱਕ ਫੋਨ ਉੱਪਰ ਭੱਲਿਆ ਆ। ਹਾਂ, ਉੱਪਰ ਉੱਪਰ ਭੁੱਲ ਗਿਆ ਜੀ।
ਖੁਸ਼ੀ ਚ ਇੱਕ ਹੋਰ ਫਿਰ ਮਾੜਾ ਜਿਹਾ ਕਰ ਲਾ ਸਟਾਈਲ ਜਿਹਾ ਹੋਰ ਕਰ।
ਕੌਣ ਖੁੱਲ ਤਾਂ ਗਏ ਜੀ, ਹੁਣ ਕਿੰਨਾ ਖੁੱਲ ਜੀ ਹੋਰ ਵੀ ਬਹੁਤ ਇੰਨਾ ਖੁੱਲਣਾ ਹਨਾ। ਤੇ ਧੰਨਵਾਦ ਤੁਹਾਡਾ ਭਾਜੀ ਬਹੁਤ ਬਹੁਤ ਜੀ।
ਨਹੀਂ ਨਹੀਂ, ਵਧੀਆ ਲੱਗਿਆ। ਪਤਾ ਕੀ, ਅਸੀਂ ਚਲੋ ਅੱਜ ਉਹ ਹਾਸੇ ਚ ਹੀ ਵੇਖਿਆ ਤੁਹਾਨੂੰ ਵਧੀਆ ਲੱਗਦਾ ਵੀ ਚਲੋ ਕੋਈ ਬੰਦਾ ਹੱਸ ਲੈਣਾ ਹੀ ਬਹੁਤ ਹੈ।
ਕਰ ਲਈ ਦੀ ਕਮੇਡੀ ਮਾੜੀ ਮੋਟੀ Instagram ਤੇ ਹਨਾ, ਹਾਸੇ ਮਜ਼ਾਕ ਵਾਲੀ ਵੀਡੀਓ ਬਣਾ ਲਈ ਦੀਆਂ, ਇਸ ਕਰਕੇ ਤਾਂ ਥੋੜਾ ਖੁੱਲ ਖੁੱਲ ਕੇ ਕਰ ਹੁੰਦਾ ਜੀ।
ਚੱਲ ਥੋੜਾ ਹੋਰ ਖੁੱਲੋ ਮੈਂ
ਨਹੀਂ ਹੋਰ ਤਾਂ ਚਲੋ ਇੱਕ ਹੋਰ ਤੁਹਾਨੂੰ ਇੱਕ ਹੋਰ ਗਾਣਾ ਸੁਣਾ ਦਿੰਦਾ। ਉਹ ਰੈਪ ਜਦੋਂ ਮੈਂ ਹੁਣ ਆਪਣੇ ਸਰੀਰ ਤੇ ਗਾਣਾ ਲਿਖਿਆ, ਆਪਣੇ ਰੰਗ ਤੇ ਵੀ ਲਿਖਿਆ ਸੀਗਾ।
ਰੈਪ ਕਰੋ, ਰੈਪ। ਆਹੋ ਬਸ ਠੀਕ ਹੈ, ਓਏ ਓਏ ਖੁੱਲ ਕੇ ਖੁੱਲ ਕੇ ਕਰੋ, ਖੁੱਲ ਕੇ।
ਕਹਿੰਦਾ ਜਦੋਂ ਮਿੱਟੀ ਨਾਲ ਖੇਡਦੇ ਸੀ, ਖੁੱਲ ਗਏ ਭਾਜੀ, ਕਿੰਨਾ ਖੁੱਲ ਜੀ, ਹੁਣ ਮੈਨੂੰ ਕਿਹੜਾ ਕਿਸੇ ਨੇ ਬੰਨਿਆ ਵਾ ਜੀ ਇੱਥੇ।
ਹੈ ਖੋਲਿਆ ਖੁੱਲਾ ਹੀ ਆ ਮੈਂ ਮੜਿਆ।
ਨਹੀਂ ਨਹੀਂ ਨਹੀਂ, ਚੱਕੇ ਚੱਕੇ ਖੋਲ।
ਨਹੀਂ, ਇੱਕ ਮਿੰਟ, ਅਹ, ਕਮੀਜ਼ ਖੋਲਣਾ ਜੀ ਹੁਣ। ਨਹੀਂ, ਕਮੀਜ਼ ਨਹੀਂ ਖੋਲਣੀ। ਇੱਧਰ ਸੁਣਾ ਦਿੰਦੇ ਆ। ਕਹਿੰਦਾ ਜਦੋਂ ਮਿੱਟੀ ਨਾਲ ਖੇਡਦੇ ਸੀ ਪੈਂਦੀਆਂ ਸੀ ਗਾਲਾਂ, ਬੇਬੇ ਆਖਦੀ ਹੁੰਦੀ ਸੀ ਪੁੱਤਾ ਹੁਣ ਤਾਂ ਤੂੰ ਨਹਾ ਲੈ। ਤਿੰਨਾਂ ਕੁੜੀਆਂ ਦੇ ਵਿੱਚ ਸੋਹਣੀ ਲੱਗਦੀ ਸੀ ਗਬਲੀ, ਕਹਿੰਦੀ ਸੋਹਣਾ ਬਹੁਤ ਨਹੀਂ ਲੱਗਦਾ, ਫੇਸ ਉੱਤੇ ਲਾਇਆ ਕਰ ਫੇਅਰ ਐਂਡ ਲਵਲੀ। ਮੈਂ ਤੁਹਾਨੂੰ ਲੱਗਦਾ ਪਾਗਲ ਪਰ ਬੰਦੇ ਨਹੀਂ ਮੈਂ ਸੇਕਦਾ, ਦੇਖਣੇ ਨੂੰ ਛੋਟਾ ਛੋਟਾ ਭੀਮ ਨਹੀਂ ਮੈਂ ਦੇਖਦਾ। ਦੁਬਈ ਤੋਂ ਕਰੀਮ ਲੈ ਕੇ ਆਇਆ ਮੇਰਾ ਤਾਇਆ, ਫੇਸ ਕਰਦਾ ਗਲੋ, ਫੇਸ਼ੀਅਲ ਸੀ ਕਰਾਇਆ। ਜੇ ਆਇਆ ਨਹੀਂ ਪਸੰਦ ਡਿਸਲਾਈਕ ਮੈਨੂੰ ਕਰਦੀ, ਅੱਜ ਕੱਲ ਕੋਈ ਕੁੜੀ ਕਾਲੇ ਰੰਗ ਤੇ ਨਹੀਂ ਮਰਦੀ।
ਕਿਆ ਬਾਤ ਹੈ ਯਾਰ, ਵਾਕਈ ਰੌਣਕੀ ਬੰਦਾ ਯਾਰ।
ਧੰਨਵਾਦ, ਧੰਨਵਾਦ।
ਚਲੋ ਸੇ ਸਿਹਤ ਦੀ ਲੋੜ ਨਹੀਂ ਤੇਰੇ ਵਾਸਤੇ, ਤੂੰ ਤਾਂ ਐਕਟਰ ਤਗੜਾ ਹੈ।
ਨਹੀਂ, ਬਿਲਕੁਲ ਬਿਲਕੁਲ, ਇਸੇ ਕਰਕੇ ਕਹਿੰਦਾ ਮੈਨੂੰ ਨਾ ਜੇ ਕੋਈ ਕਹਿੰਦਾ ਵੀ ਤੂੰ ਮਾੜਾ, ਕਮਜ਼ੋਰ, ਬਹੁਤ ਪਤਲਾ, ਮੈਂ ਕਿਹਾ ਜਿਹੜੇ ਮੈਨੂੰ ਪਿਆਰ ਕਰਦੇ, ਮੈਨੂੰ ਦੇਖਦੇ ਆ, ਮੈਨੂੰ ਉਹਨਾਂ ਨੂੰ ਉਹਨਾਂ ਵਾਸਤੇ ਸਹੀ ਆ, ਮੈਂ ਕਿਸੇ ਤੋਂ ਕੀ ਲੈਣਾ, ਹਨਾ ਜੀ।
ਨਹੀਂ ਭਰਾਵਾ, ਤੂੰ ਤਾਂ ਤੂੰ ਤਾਂ ਹਾਸੇ ਦੀ ਪਾਇਆ ਉਹ ਹੈ ਪੂਰਾ।
ਤੇ ਹਾਂਜੀ ਹਾਂਜੀ, ਬਸ ਬਾਬਾ ਸੁੱਖ ਰੱਖੇ ਜੀ, ਹੌਲੀ ਹੌਲੀ ਕਰਦੇ ਪਏ ਆ ਜੀ।
ਬਾਬਾ ਸੁੱਖ ਰੱਖੇ, ਅਗਲੀ ਫਿਲਮ 'ਚ ਤੂੰ ਹੀ ਆਏਗਾ ਯਾਰ।
ਨਹੀਂ, ਫਿਲਮ ਪ੍ਰਮਾਤਮਾ ਮੇ- ਮੇਰਾ ਇਹੀ ਇੱਛਾ ਹੈ ਕਿ ਮੈਂ ਫਿਲਮ ਕਰਾਂ ਵਾਂ, ਪਰ ਜਦੋਂ ਵੀ ਕਰਾਂ ਰੱਬ ਦੇ ਸਹਾਰੇ ਕਰਾਂ ਜੀ।
ਕਿਹੜੇ ਐਕਟਰ ਨੂੰ ਪਸੰਦ ਕਰਦੇ ਹੋ? ਫਨੀ ਐਕਟਰ ਨੂੰ, ਯੋ ਯੋ ਹਨੀ ਸਿੰਘ ਨੂੰ ਕਰਦੇ ਪਸੰਦ?
ਨਹੀਂ ਨਹੀਂ, ਮੈਂ ਮੇਨ ਨਾ ਕਪਿਲ ਸ਼ਰਮਾ ਭਾਈ ਨੂੰ ਦੇਖਦਾ, ਮੈਂ ਉਹਨਾਂ ਦਾ ਫੈਨ ਆ ਜੀ।
ਕਪਿਲ ਸ਼ਰਮਾ ਆਂਦਾ ਕੋਈ ਕਰਨਾ ਕੁਛ ਉਹਦੇ ਵ- ਕਪਿਲ ਸ਼ਰਮੇ ਦਾ ਵਰਗਾ ਕੁਛ ਕੋਈ?
ਹਾਂਜੀ। ਨਹੀਂ, ਉਹਨਾਂ ਵਰਗਾ ਤਾਂ ਚਲੋ ਕੋਈ ਬਣ ਨਹੀਂ ਸਕਦਾ, ਕਹਿੰਦਾ ਮਤਲਬ ਸਿੱਖਿਆ ਉਹਨਾਂ ਕੋਲ ਆ ਨਾ, ਚਲੋ ਉਹਨਾਂ ਤੋਂ ਡਿਫਰੈਂਟ ਹੀ ਕਰਾਂਗੇ ਹਨਾ। ਤੇ ਮੈਂ ਉਹਨਾਂ ਨੂੰ ਸੁਣਦਾ ਮੈਂ, ਵਧੀਆ ਲੱਗਦੇ, ਤਾਂ ਕਰਕੇ ਫਿਰ ਮੈਂ ਉਹਨਾਂ ਫੈਨ।
ਖੁੱਲ ਕੇ ਰਿਹਾ ਕਰ।
ਨਹੀਂ, ਖੁੱਲ ਕੇ ਭਾਜੀ ਹੁਣ ਇੰਨੇ ਲੋਕ ਖੜੇ ਆ ਇੱਥੇ, ਹੁਣ ਇੰਨਾ ਵੀ ਨਹੀਂ ਖੁੱਲ ਸਕਦਾ ਨਾ ਜੀ। ਜੇ ਤੁਸੀਂ ਇੱਥੇ ਨਾ ਹੁੰਦੇ, ਨਹੀਂ ਪਬਲਿਕ ਨਾ ਹੁੰਦੀ।
ਭਰਾ ਫੋਨ ਮਿਲ ਗਿਆ, ਫੋਨ ਮਿਲ ਗਿਆ।
ਹਾਂ, ਤੇ ਦੋਨੇ ਫੋਨ ਮੇਰੇ ਮਿਲ ਗਏ ਤੇ ਆ ਮੇਰੇ ਭਰਾ ਆ ਸਾਰੇ ਜਣੇ।
ਖੁੱਲ ਕੇ ਰਿਹਾ ਕਰ।
ਬਾਈ ਜੀ, ਇਹਨੇ ਰੋਣਾ ਹੀ ਰੋਣਾ, ਫਿਲਮ ਇਹਨੂੰ ਕਦੇ ਨਹੀਂ ਭੁੱਲਣੀ।
ਭਾਜੀ ਕਹਿੰਦੇ ਖੁੱਲ ਕੇ ਰਹਿ, ਤੇ ਭਾਜੀ ਕਹਿੰਦੇ ਖੁੱਲ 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 ਕੇ ਰਿਹਾ ਕਰ। ਮੈਂ ਹੁਣ ਕਿੰਨਾ ਖੁੱਲ ਜਾਵਾਂ
ਭਾਈ, ਇੰਨਾ ਕੀ ਖੋਲ ਸਕਦਾ ਏ?
ਇੰਨਾ ਕੁ ਖੁੱਲਦਾ ਭਾਜੀ।
ਇਹਨਾਂ ਦਾ ਡਾਕਟਰ ਨੇ ਵੀ ਜਵਾਬ ਦੇ ਦਿੱਤਾ। ਚੱਲ ਆ।
ਲੱਗੀ ਮੂਵੀ?
बहुत अच्छी।
ਕੀ ਲੱਗਿਆ ਮੂਵੀ ਚ ਵਧੀਆ?
सब कुछ बहुत अच्छी, बहुत अच्छी।